ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਗਜੀਤ ਸਿੰਘ Dallewal, ਬਹੁਤ ਵੱਡੀ ਖਬਰ ਆ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦੇਣਾ ਚਾਹੂੰਗਾ ਕਿ ਮੇਰਾ ਵੀਰ ਧਿਆਨ ਦੇ ਨਾਲ ਗੱਲ ਪੂਰੀ ਸੁਣ ਲੈਣੀ ਆ ਤੇ ਬਾਅਦ ਦੇ ਵਿੱਚ ਆਪਾਂ ਆਪਣੇ ਵਿਚਾਰ ਸਾਂਝੇ ਕਰਾਂਗੇ। ਜਿਹੜੀ ਕਿ ਖਬਰ ਹੈ, ਉਹ ਖਬਰ ਐਸੀ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂਡਵ ਮਚਾ ਦਿੱਤਾ ਇਸ ਖਬਰ ਨੇ। ਔਰ ਮੈਂ ਤੁਹਾਨੂੰ ਪਹਿਲੇ ਨੰਬਰ ਤੇ ਅਪੀਲ ਕਰਦਾ, ਜਿਹੜੇ ਚੈਨਲਾਂ ਨੇ, ਵੱਡਾ ਚੈਨਲ ਇੱਕ ਤੁਹਾਡੇ ਮੈਂ ਸਾਹਮਣੇ ਦਿਖਾਉਣ ਜਾ ਰਿਹਾ, Dallewal ਸਾਹਿਬ ਨੂੰ ਲੈ ਕੇ ਖਬਰ ਆ ਚੁੱਕੀ ਆ, ਬੇਹੱਦ ਜ਼ਿਆਦਾ ਹੈਰਾਨੀਜਨਕ ਮਾਮਲਾ। ਇਕੱਤੀ ਤਰੀਕ ਅੱਜ ਤੁਸੀਂ ਸਾਰੇ ਜਾਣਦੇ ਹੋ ਤੇ ਅੱਜ ਦੀ ਉਸ ਚੈਨਲ ਵੱਲੋਂ ਬਹੁਤ ਵੱਡੀ ਪੁਸ਼ਟੀ ਕੀਤੀ ਗਈ ਹੈ ਥੋੜਾ ਟਾਈਮ ਪਹਿਲਾਂ। ਤਾਂ ਮੈਂ ਇਸ ਖਬਰ ਨੂੰ ਚੰਗੀ ਤਰ੍ਹਾਂ ਪਹਿਲਾਂ ਸੁਣਿਆ, ਉਸ ਤੋਂ ਬਾਅਦ ਮੈਂ ਸੋਚਿਆ ਵੀ ਸਾਡੇ ਪੰਜਾਬ ਦੇ ਕਿਸਾਨਾਂ ਭਾਈਚਾਰੇ ਦੇ ਵਿੱਚ ਇਹ ਗੱਲ ਨੂੰ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰਾ ਪੰਜਾਬ Dallewal ਦੀਆਂ ਯਾਨੀ Dallewal ਨੂੰ ਲੈ ਕੇ ਦੁਆਵਾਂ ਕਰ ਰਿਹਾ, ਉਹਨਾਂ ਦੇ ਲਈ ਅਰਦਾਸਾਂ ਕਰ ਰਹੇ ਨੇ ਲੋਕ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲਾ ਕੇ ਰੱਖਣ ਤੇ ਆਪਣੇ ਪੰਜਾਬ ਦੇ ਵਿੱਚ ਇੱਕ ਐਸਾ ਰਿਕਾਰਡ ਪੈਦਾ ਹੋ ਜਾਵੇ ਵੀ ਇੱਕ ਸੂਰਮੇ ਨੇ, ਇੱਕ ਯੋਧੇ ਨੇ ਜਿਹੜਾ ਕਿ ਮੋਰਚਾ ਲਾਇਆ, ਉਹਨੂੰ ਸਫਲ ਕਰ ਦਿੱਤਾ। ਪਰ ਨਹੀਂ, ਕੁਛ ਇਹੋ ਜਿਹੇ ਲੋਕ ਜਿਹੜੇ ਕਿ ਸਾਡੇ ਇਹਨਾਂ ਯੋਧਿਆਂ ਦੀਆਂ ਲੱਤਾਂ ਖਿੱਚਣ ਤੇ ਲੱਗੇ ਨੇ ਤੇ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਹੈ ਉਹ ਇੱਕ ਚੈਨਲ ਪੁਸ਼ਟੀ ਕਰਨ ਲੱਗ ਰਿਹਾ। ਤਾਂ ਮੈਂ ਤੁਹਾਨੂੰ ਇਹ ਪਹਿਲਾਂ ਚੈਨਲ ਦਿਖਾਉਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ ਪਹਿਲਾਂ, ਇਹ ਚੈਨਲ ਆਪਦੇ ਵੱਲੋਂ ਪੁਸ਼ਟੀ ਕਰ ਰਿਹਾ, ਮੈਂ ਤੁਹਾਨੂੰ ਇਹਦਾ ਨਾਮ ਤੱਕ ਪਤਾ ਦੱਸੂਗਾ ਕੀ ਹੈ। ਸੁਣੋ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸਾਰੇ ਹੀ ਭਾਰਤ ਵਾਸੀਆਂ ਵੱਲੋਂ ਅੱਜ ਨਵਾਂ ਸਾਲ ਮਨਾਇਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ ਦੀ ਪਹਿਲੀ ਤਰੀਕ ਹੈ। ਇੱਕ ਪਾਸੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਨੇ, ਦੂਸਰੇ ਪਾਸੇ ਜੇ ਗੱਲ ਕਰੀਏ ਕਿਸਾਨ ਆਗੂ ਜਗਜੀਤ ਸਿੰਘ Dallewal, ਜਿਨ੍ਹਾਂ ਨੂੰ ਅੱਜ ਪੂਰੇ ਸੈਂਤੀ ਦਿਨ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ ਨੂੰ, ਬੜੀ ਵੱਡੀ ਮਨਹੂਸ ਤੇ ਮੰਦਭਾਗੀ ਖਬਰ ਆ ਰਹੀ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ। ਉਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਵਾਰ ਵੀ ਕੋਈ ਸੰਕੇਤ ਨਹੀਂ ਦਿੱਤਾ ਗਿਆ ਕਿ ਤੇਰਾਂ ਦੇ ਵਿੱਚੋਂ ਅਸੀਂ ਤੁਹਾਡੀਆਂ ਥੋੜੀਆਂ ਬਹੁਤੀਆਂ ਮੰਗਾਂ ਮੰਨ ਲੈਂਦੇ ਹਾਂ।
ਪੰਜਾਬੀਓ, ਗੱਲ ਧਿਆਨ ਦੇ ਨਾਲ ਸੁਣਨਾ ਮੇਰਾ ਵੀਰ। ਆ ਜਿਹੜੀ ਤੁਸੀਂ ਇਸ ਬੰਦੇ ਦੀ ਤਸਵੀਰ ਵੇਖ ਰਹੇ ਹੋ ਤਾਂ ਇਹ ਉਹੀ ਤਸਵੀਰ ਆ ਜਿਹੜਾ ਕੁਛ ਇਸਨੇ ਲਿਖਿਆ, ਇਹਨੂੰ ਸਕਰੀਨਸ਼ਾਟ ਲੈ ਕੇ ਧਿਆਨ ਦੇ ਨਾਲ ਦੇਖਣਾ। ਔਰ ਇਸਨੇ ਖਬਰ ਦਿੱਤੀ ਹੈ, ਇਸ ਖਬਰ ਨੂੰ ਪੂਰੇ ਯਾਨੀ ਅੱਠ ਘੰਟੇ ਹੋ ਚੁੱਕੇ ਨੇ ਇਸ ਵਕਤ, ਜਿ- ਜਿਸ ਵਕਤ ਮੈਂ ਰਿਕਾਰਡ ਕਰ ਰਿਹਾ ਹੈ ਵੀਡੀਓ। ਬਹੁਤ ਸਾਰੇ ਚੈਨਲ ਨੇ ਜਿਹੜੇ ਅਫਵਾਹਾਂ ਫੈਲਾਉਂਦੇ ਨੇ ਵੀ Dallewal ਸਾਹਿਬ ਨਹੀਂ ਰਹੇ, ਬਹੁਤ ਸਾਰੇ ਹੋਰ ਚੈਨਲਾਂ ਦੀ ਮੈਂ ਪੁਸ਼ਟੀ ਕਰੂੰਗਾ ਹਲੇ।
ਪਰ ਉਹ ਅਗਲੀ ਵੀਡੀਓ ਦੇ ਵਿੱਚ ਕਰੂੰਗਾ। ਜਿਹੜਾ ਇਹ ਸ਼ਖਸ ਹੈ, ਇਹਦੇ ਚੈਨਲ ਦਾ ਨਾਮ ਤੱਕ ਮੈਂ ਤੁਹਾਡੇ ਸਾਹਮਣੇ ਦੱਸ ਦਿੱਤਾ, ਖਬਰਨਾਮਾ ਇਸ ਚੈਨਲ ਦਾ ਨਾਮ। ਔਰ ਇਹ ਸ਼ਖਸ ਹੈ ਜਿਹੜਾ, ਇਹਦੇ ਚੈਨਲ ਤੇ ਜਾ ਕੇ ਪਹਿਲਾਂ ਤੁਸੀਂ ਇਹਦੀਆਂ ਵੀਡੀਓ ਚੈੱਕ ਕਰਿਓ, ਫਿਰ ਇਹਦੇ ਕਮੈਂਟ ਬਾਕਸ ਨੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ ਤਾਂ ਕਿ ਕੋਈ ਸਾਨੂੰ ਕਮੈਂਟ ਕਰਕੇ ਗਾਲਾਂ ਵੀ ਨਾ ਕੱਢ ਸਕੇ, ਤਾਂ ਆਪਣੇ ਕਮੈਂਟ ਖੁੱਲੇ ਨੇ। ਮੈਂ ਅੱਜ ਖਬਰ ਪਾਈ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ, ਜਿਹੜੀ ਅਫਵਾਹ ਫੈਲਾ ਰਿਹਾ ਸੀ ਕੋਈ ਚੈਨਲ, ਤੇ ਮੈਂ ਉਹਦੇ ਵਿੱਚ ਉਹਨੂੰ ਐਕਸਪੋਜ਼ ਕਰ ਦਿੱਤਾ, ਤਾਂ ਕੁਝ ਲੋਕਾਂ ਨੇ ਮੈਨੂੰ ਵੀ ਗਲਤ ਸਮਝਿਆ ਕਿ deva Sidhu ਹੀ ਕਹਿ ਰਿਹਾ। ਦਰਅਸਲ ਮੇਰੀ ਜ਼ਬਾਨ ਦੇ ਵਿੱਚੋਂ ਉਹਦੇ ਵਿੱਚ ਕੋਈ ਸ਼ਬਦ ਤੱਕ ਨਹੀਂ ਕਿਹਾ ਗਿਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੂੰ, ਕਿਉਂਕਿ ਇੱਕ ਚੈਨਲ ਮੈਂ ਉਹਦੇ ਵਿੱਚ ਵੀਡੀਓ ਤੇ ਦਿਖਾ ਵੀ ਰਿਹਾ ਵੀ ਆਹ ਚੈਨਲ ਹੈ ਇਹ, ਇਹਨਾਂ ਦੀ ਜਿਹੜੀ ਕਿ ਬਹੁਤ ਸਾਰੀ ਘਟਨਾਵਾਂ ਦੀ ਵੀ ਉਹ ਨਹੀਂ ਰਹੇ, ਉਹ ਚੈਨਲ ਪੁਸ਼ਟੀ ਕਰ ਰਿਹਾ ਸੀ ਤੇ ਮੈਂ ਉਹਨੂੰ ਨੰਗਾ ਕਰ ਦਿੱਤਾ। ਤਾਂ ਕੁਝ ਪੰਜਾਬ ਦੇ ਲੋਕਾਂ ਨੇ ਮੈਨੂੰ ਹੀ ਗਲਤ ਸਮਝਿਆ, ਜਿਹੜੀ ਕਿ ਉਹਨਾਂ ਦੀ ਇੱਕ ਨਾਕਾਮੀ ਵਾਲੀ ਗੱਲ ਕਹੂੰਗਾ ਮੈਂ, ਕਿਉਂਕਿ ਉਹਨਾਂ ਨੇ ਪੂਰੀ ਵੀਡੀਓ ਸੁਣੀ ਨਹੀਂ ਹੈ। ਤਾਂ ਪੂਰੀ ਵੀਡੀਓ ਮੇਰਾ ਵੀਰ ਜ਼ਰੂਰ ਸੁਣਿਆ ਕਰੋ ਤਾਂ ਕਿ ਤੁਹਾਨੂੰ ਸੱਚ ਪਤਾ ਲੱਗੇ ਬੰਦਾ ਕਹਿੰਦਾ ਕੀ ਹੈ। ਹਿੱਸਿਆਂ ਦੇ ਵਿੱਚ ਸੁਣਨ ਲਈ ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ, ਜਦੋਂ ਕੋਈ ਤੁਸੀਂ ਥੋੜੀ ਬਹੁਤੀ ਵੀਡੀਓ ਸੁਣਦੇ ਹੋ ਤਾਂ ਤੁਹਾਡੇ ਕੋਈ ਸਮਝ ਨਹੀਂ ਲੱਗਦੀ ਗੱਲ ਕਿ ਹੈ ਕੀ ਹੈ। ਪਰ Dallewal ਸਾਹਿਬ ਨੂੰ ਲੈ ਕੇ ਜਿਹੜੀ ਖਬਰ ਹੈ, ਜਿਹੜੀ ਸੱਚੀ ਖਬਰ ਹੈ, ਉਹ ਇਹੀ ਹੈ ਕਿ Dallewal ਸਾਹਿਬ ਸਹੀ ਸਲਾਮਤ ਨੇ। ਔਰ ਇਹ ਚੈਨਲ ਨੇ ਕੀ ਲਿਖਿਆ, ਇਹਦਾ ਸਕਰੀਨਸ਼ਾਟ ਚੰਗੀ ਤਰ੍ਹਾਂ ਤੁਸੀਂ ਦੇਖ ਲੈਣਾ, ਔਰ ਉਸ ਤੋਂ ਬਾਅਦ ਤੁਸੀਂ ਇਹਨਾਂ ਤੱਕ ਨਹੀਂ ਪਹੁੰਚ ਸਕੋਗੇ ਮੈਨੂੰ ਨਹੀਂ ਲੱਗਦਾ, ਕਿਉਂਕਿ ਕਮੈਂਟ ਬਾਕਸ ਦਰਅਸਲ ਬੰਦ ਨੇ, ਤਾਂ ਮੇਰੇ ਕਮੈਂਟ ਬਾਕਸ ਖੁੱਲੇ ਨੇ। ਮੈਨੂੰ ਕੋਈ ਡਰ ਨਹੀਂ, ਕਿਸੇ ਦੀ ਕੋਈ ਲੋੜ ਨਹੀਂ ਕਿ ਮੈਂ ਆਪਦਾ ਯਾਨੀ ਸਿੱਧਾ ਕੰਮ ਕਰ ਰਿਹਾ। ਸਾਡੇ ਪੰਜਾਬ ਦੇ ਪ੍ਰਤੀ, ਬਹੁਤ ਸਾਰੀਆਂ ਕੌਮਾਂ ਦੇ ਪ੍ਰਤੀ, ਸਾਡੇ ਬਹੁਤ ਸਾਰੇ ਸਿੱਖਾਂ ਦੇ ਪ੍ਰਤੀ ਮੈਂ ਬੋਲਿਆ। ਬਹੁਤ ਸਾਰੇ ਮੁੱਦੇ ਨੇ ਐਸੇ ਜਿਨ੍ਹਾਂ ਦੇ ਉੱਤੇ ਮੈਂ ਲਗਾਤਾਰ ਕੰਮ ਕੀਤਾ, ਢੱਡਰੀਆਂ ਵਾਲੇ ਸੰਤ ਨੂੰ ਲੈ ਕੇ ਵੀ। ਇਹ ਗੱਲ ਹੋਰ ਹੈ, ਲਿਖਿਆ ਚਾਹੇ ਜੋ ਮਰਜ਼ੀ ਹੈ, ਪਰ ਤੁਸੀਂ ਵਿੱਚ ਕਹਿ ਕਹਿ ਕੀ ਰਹੇ ਹੋ ਉਹ ਵੀ ਦੱਸੋ ਨਾ। ਮੇਰੀ ਵੀਡੀਓ ਦੇ ਵਿੱਚ ਕੋਈ ਸ਼ਬਦ ਦਿਖਾਓ ਕਿ ਮੈਂ ਕਿਸੇ ਨੂੰ ਮਾੜਾ ਕਿਹਾ ਹੋਵੇ। ਤਾਂ ਪੰਜਾਬੀਓ, ਮੇਰੀ ਅਪੀਲ ਹੈ, ਜੇਕਰ ਤੁਸੀਂ ਵਾਕਈ ਪੰਜਾਬੀ, ਮੇਰਾ ਕੋਈ ਭਰਾ ਦੇਖ ਰਿਹਾ, ਵਾਕਈ ਇਸ ਗੱਲਾਂ ਦੇ ਨਾਲ ਦਰਦ ਰੱਖਦੇ ਹੋ, ਤਾਂ ਇਸ ਵੀਡੀਓ ਨੂੰ ਆਪ ਦਾ ਫਰਜ਼ ਸਮਝ ਕੇ ਇੱਕ ਤੁਸੀਂ ਇਸ ਗੱਲ ਦੇ ਵਿੱਚ ਮੇਰੀ ਮਦਦ ਵੀ ਕਰ ਸਕਦੇ ਹੋ, ਜਿਵੇਂ ਇਹਨਾਂ ਚੈਨਲਾਂ ਨੂੰ ਐਕਸਪੋਜ਼ ਕਰਨਾ ਔਰ ਇਹਨਾਂ ਦੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਕਿ ਲੋਕ ਦਰਅਸਲ ਗਲਤ ਪਰੋਸ ਰਹੇ ਨੇ। ਤਾਂ Dallewal ਸਾਹਿਬ ਨੂੰ ਲੈ ਕੇ ਉਹਨੇ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਕਹੀ ਕਿ Dallewal ਸਾਹਿਬ ਨੂੰ ਲੈ ਕੇ ਮਨਹੂਸ ਖਬਰ ਆਈ ਹੈ ਖਨੌਰੀ ਬਾਰਡਰ ਤੋਂ। ਤਾਂ ਇੱਕ ਪਾਸੇ ਲੋਕ ਜਿਹੜੇ ਨਵਾਂ ਸਾਲ ਮਨਾ ਰਹੇ ਨੇ, ਤਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ Dallewal ਨੂੰ ਲੈ ਕੇ। ਤੁਸੀਂ ਇਹਦੇ ਚੈਨਲ ਤੇ ਜਾ ਕੇ ਚੈੱਕ ਕਰੋ, ਤੁਹਾਨੂੰ ਯਕੀਨ ਹੋ ਜਾਣਾ। ਖਬਰਨਾਮਾ ਚੈਨਲ ਦਾ ਨਾਮ ਹੈ, ਪੰਜਾਬੀ ਦੇ ਵਿੱਚ ਸਰਚ ਕਰਨਾ ਫਿਰ ਨਿਕਲੂਗਾ, ਨਹੀਂ ਤਾਂ ਨਹੀਂ ਨਿਕਲਦਾ। ਸਰਚ ਦੇ ਵਿੱਚ ਤਾਂ ਆਊਗਾ ਜੇਕਰ ਮੇਰਾ ਵੀਰ ਉਸ ਨੂੰ ਪੰਜਾਬੀ ਦੇ ਵਿੱਚ ਤੁਸੀਂ ਸਰਚ ਕਰੋਗੇ ਖਬਰਨਾਮਾ।
ਤਾਂ ਇਸ ਚੈਨਲ ਨੇ ਬਹੁਤ ਸਾਰੀਆਂ ਹੋਰ ਵੀ ਅਫਵਾਹਾਂ ਉਡਾਈਆਂ ਨੇ। ਅੱਜ ਉਸ ਬੰਦੇ ਨੇ ਇੱਕ ਮੇਰੀ ਖਬਰ ਪਾਈ, ਕਹਿੰਦਾ ਵੀ ਇਹ ਗੁਰਿੰਦਰ ਸਿੰਘ ਢਿੱਲੋਂ ਮਹਾਰਾਜ ਦੇ ਖਿਲਾਫ ਦੇਵਾ ਸਿੱਧੂ ਨੇ ਖਬਰ ਪਾ ਰੱਖੀ ਹੈ। ਤਾਂ ਜਦੋਂ ਉਹਨੇ ਫੋਨ ਦੇ ਵਿੱਚ ਸੁਣਾਈ ਲੋਕਾਂ ਨੂੰ, ਤਾਂ ਮੈਂ ਉਹਦੇ ਵਿੱਚ ਕੁਝ ਕਹਿ ਨਹੀਂ ਰਿਹਾ। ਦਰਅਸਲ ਤੁਸੀਂ ਮੇਰੇ ਚੈਨਲ ਤੇ ਡਾਇਰੈਕਟ ਜਾ ਕੇ ਦੇਖ ਵੀ ਸਕਦੇ ਹੋ, ਮੈਂ ਆਪਣੇ ਮੂੰਹ ਚੋਂ ਨਹੀਂ ਕਹਿ ਰਿਹਾ, ਮੈਂ ਉਸ ਚੈਨਲ ਨੂੰ ਐਕਸਪੋਜ਼ ਕਰ ਰਿਹਾ, ਦਿਖਾ ਰਿਹਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਦੇ ਖਿਲਾਫ ਮੁਹਿੰਮ ਸਿਰਜ ਰਿਹਾ ਸੀ। ਤਾਂ ਪਤਾ ਨਹੀਂ ਸਾਡੇ ਪੰਜਾਬ ਦੇ ਲੋਕ ਹਿੱਸਿਆਂ ਦੇ ਵਿੱਚ ਵੀਡੀਓ ਸੁਣਦੇ ਨੇ, ਤਾਂ ਉਹਨਾਂ ਨੂੰ ਪਹਿਲੀ ਗੱਲ ਸਮਝ ਨਹੀਂ ਲੱਗੀ। ਤਾਂ ਕੁਝ ਲੋਕਾਂ ਨੇ ਮੈਨੂੰ ਵੀ ਗਲਤ ਕਮੈਂਟ ਕੀਤੇ ਕਿ ਤੂੰ ਕਹਿ ਰਿਹਾ, ਮੈਂ ਤਾਂ ਕਹਿ ਨਹੀਂ ਰਿਹਾ ਦਰਅਸਲ ਉਹਦੇ ਵਿੱਚ। ਪਰ ਹੁਣ ਮੇਰੀ ਅਪੀਲ ਹੈ, ਮੇਰੀ ਕੋਈ ਵੀ ਵੀਡੀਓ ਤੁਸੀਂ ਦੇਖ ਲਓ, ਜੇਕਰ ਤੁਹਾਨੂੰ ਗਲਤ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਬੇਸ਼ੱਕ ਦੀ ਤੁਸੀਂ ਅਨਸਬਸਕ੍ਰਾਈਬ ਕਰ ਦਿਓ, ਤਾਂ ਤੁਹਾਡੀ ਮਰਜ਼ੀ ਹੈ। ਕਿਉਂ? ਕਿਉਂਕਿ ਮੈਂ ਸੱਚ ਕਹਿਣਾ ਚਾਹੁੰਦਾ, ਤੁਸੀਂ ਪਕੜਨਾ ਤੁਹਾਡਾ ਕੰਮ ਹੈ, ਪਰ ਮੈਂ ਕਿਸੇ ਨੂੰ ਆਪਣੇ ਮੂੰਹ ਦੇ ਵਿੱਚੋਂ ਇਹ ਗੱਲ ਨਹੀਂ ਕਹੀ ਵੀ ਫਲਾਨਾ ਬੰਦਾ ਨਹੀਂ ਰਿਹਾ ਜਾਂ ਉਹ ਹੋ ਗਿਆ। ਪਰ ਹੁਣ ਤੁਸੀਂ ਪੰਜਾਬੀਓ ਆਪਦਾ ਫਰਜ਼ ਸਮਝ ਕੇ ਇਸ ਬੰਦੇ ਨੂੰ ਐਕਸਪੋਜ਼ ਜ਼ਰੂਰ ਕਰਨਾ। ਤਾਂ ਇਹ ਵੀਡੀਓ ਗਰੁੱਪਾਂ ਦੇ ਵਿੱਚ ਮੇਰਾ ਵੀਰ ਸ਼ੇਅਰ ਕਰਨੀ ਹੈ। ਜੇ ਕੋਈ ਕਿਸਾਨ ਭਰਾ ਦੇਖ ਰਿਹਾ ਤਾਂ ਵਾਕਈ ਗਰੁੱਪਾਂ ਦੇ ਵਿੱਚ ਕਰਨੀ ਹੈ, ਕਿਉਂਕਿ Dallewal ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਅਫਵਾਹਾਂ ਉਡਾ ਰਹੇ ਨੇ, ਬਹੁਤ ਸਾਰੇ ਚੈਨਲ ਨੇ ਜਿਹੜੇ ਮੈਂ ਹਲੇ ਐਕਸਪੋਜ਼ ਕਰੂੰਗਾ, ਤੁਹਾਡੇ ਸਾਹਮਣੇ ਕਰੂੰਗਾ, ਇੱਕ ਇੱਕ ਕਰਕੇ ਸਭ ਦੀ ਪੋਲ ਖੋਲਾਂਗੇ। ਔਰ ਜਿਹੜਾ ਇਹ ਚੈਨਲ ਹੈ ਖਬਰਨਾਮਾ, ਇਸ ਚੈਨਲ ਨੂੰ ਦਰਅਸਲ ਦੇਖਣਾ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਸੱਚ ਪਤਾ ਲੱਗੇ ਕਿ ਦੇਵਾ ਸਿੱਧੂ ਝੂਠ ਕਹਿ ਰਿਹਾ ਜਾਂ ਸੱਚ ਕਹਿ ਰਿਹਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਦਬਾਉਣਾ ਨਾ ਜੀ ਭੁੱਲਣਾ। ਮਿਲਦੇ ਹਾਂ ਅਗਲੇ ਟੌਪਿਕ ਤੇ, ਧੰਨਵਾਦ।